ਇੱਕ ਆਦਮੀ ਰੱਬ ਦੀ ਬਹੁਤ ਭਗਤੀ ਕਰਦਾ ਹੁੰਦਾ ਹੈ। ਰੱਬ ਖੁਸ਼ ਹੁੰਦਾ ਹੈ, ਥੱਲੇ ਆ ਜਾਂਦਾ ਹੈ। ਕਹਿੰਦਾ, ਬੱਚਾ ਬੋਲ, ਕੀ ਤੇਰੀ ਇੱਛਾ ਹੈ? ਪਰ ਇੱਕ ਇੱਛਾ ਹੀ ਦੱਸੀਂ, ਕਿਉਂਕਿ ਮੈਂ ਤੇਰੀ ਇੱਕ ਇੱਛਾ ਹੀ ਪੂਰੀ ਕਰੂੰਗਾ। ਭਗਤ ਵਿਚਾਰਾ ਸੋਚਾਂ ਪੈ ਜਾਂਦਾ ਹੈ। ਕਹਿੰਦਾ, ਜੀ ਮੈਨੂੰ ਪੰਜ ਦਸ ਮਿੰਟ ਦਿਓ, ਮੈਂ ਘਰਦਿਆਂ ਨਾਲ ਸਲਾਹ ਕਰਦਾ। ਜਦੋਂ ਘਰੇ ਜਾਂਦਾ ਹੈ ਤਾਂ ਮਾਂ ਕਹਿੰਦੀ, ਪੁੱਤਰ ਮੇਰੇ ਵਾਸਤੇ ਰੱਬ ਤੋਂ ਅੱਖਾਂ ਮੰਗ ਲਾ। ਜਿਹੜੀ ਘਰ ਵਾਲੀ ਹੁੰਦੀ ਹੈ ਉਹ ਕਹਿੰਦੀ ਹੈ, ਆਪਣੇ ਘਰੇ ਔਲਾਦ ਹੈ ਨਹੀਂ, ਬੱਚਾ ਹੈ ਨਹੀਂ, ਤੂੰ ਮੁੰਡਾ ਮੰਗ ਲਾ। ਵਾ ਉਹ ਵਾਪਸ ਤੁਰ ਪੈਂਦਾ ਤੇ ਰਾਹ ਦੇ ਵਿੱਚ ਜਾਂਦਾ ਜਾਂਦਾ ਸੋਚਦਾ ਵੀ ਯਾਰ ਜੇ ਮੈਂ ਪਰਮਾਤਮਾ ਤੋਂ ਸੋਨਾ ਚਾਂਦੀ ਪੈਸੇ ਮੰਗ ਲਾਂ ਤੇ ਅਸੀਂ ਬਹੁਤ ਅਮੀਰ ਹੋ ਜਾਵਾਂਗੇ। ਇੰਨੇ ਨੂੰ ਉਹਦਾ ਗੁਰੂ ਤੁਰਿਆ ਆਉਂਦਾ ਹੁੰਦਾ। ਗੁਰੂ ਪੁੱਛਦਾ, ਕਿੱਧਰ ਚੱਲਿਆ ਹੈ? ਤਾਂ ਉਹ ਸਾਰੀ ਕਥਾ ਜਿਹੜੀ ਹੈ ਗੁਰੂ ਨੂੰ ਦੱਸਦਾ ਹੈ। ਗੁਰੂ ਕਹਿੰਦਾ, ਬੜਾ ਸੌਖਾ ਜਿਹਾ ਹੱਲ ਹੈ। ਤਾਂ ਕਹਿੰਦਾ, ਕਿਵੇਂ? ਕਹਿੰਦਾ, ਬਸ ਤੂੰ ਪਰਮਾਤਮਾ ਤੋਂ ਇੰਨਾ ਮੰਗ ਲਾ ਵੀ ਪਰਮਾਤਮਾ, ਮੇਰੀ ਮਾਂ ਆਪਣੀਆਂ ਅੱਖਾਂ ਨਾਲ ਮੇਰਾ ਮੁੰਡਾ ਹੈ ਜਿਹੜਾ ਉਹ ਸੋਨੇ ਦੇ ਪੰਘੂੜੇ ਵਿੱਚ ਖੇਡਦਾ ਵੇਖਣਾ ਚਾਹੁੰਦੀ ਹੈ, ਤੇ ਤੇਰਾ ਇਹ ਮਸਲੇ ਦਾ ਹੱਲ ਹੋ ਜਾਊਗਾ। ਇਸ ਕਰਕੇ ਕਹਿੰਦੇ ਹੈ ਵੀ ਜਿਹੜਾ ਗੁਰੂ ਹੋਣਾ ਜ਼ਰੂਰੀ ਹੈ, ਗੁਰੂ ਤੁਹਾਨੂੰ ਸਿੱਧੇ ਰਸਤੇ ਦੇ ਵਿੱਚ ਪਾ ਦਿੰਦਾ ਹੈ। ਧੰਨਵਾਦ ਦੋਸਤੋ।